ਗੱਲ ਕਰਦੇ ਹਾਂ ਤੁਹਾਡੇ ਨਾਲ ਆਖਰ ਦੇ ਵਿੱਚ ਕਹਾਣੀ ਦੀ, ਮੇਰੇ ਪਿੰਡ ਦੇ ਮੀਰਜ਼ਾਦਿਆਂ ਦੀ। Sanwal Dhami ਜੀ ਲਿਖਦੇ ਨੇ, 47 ਨਾਮੇ ਦੇ ਵਿੱਚੋਂ ਇਹ ਗੱਲਬਾਤ ਹੈ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ ਦੁਆਬਾ ਰੇਡੀਓ ਦਾ ਮੰਚ। ਸਿਆਲ ਦਾ ਸਿਖਰ ਸੀ। ਤਾਲਿਬ ਨੇ ਮਾਂ ਦੇ ਕੋਲੋਂ ਸੰਦੂਕ ਤੇ ਪਿਆ ਨਵਾਂ ਨਕੋਰ ਖੇਸ ਮੰਗਿਆ। ਮਾਂ ਮੋਹਰਿਓਂ ਟੁੱਟ ਕੇ ਪੈ ਗਈ, "ਇਸ ਖੇਸ ਵੱਲ ਤਾਂ ਝਾਕੀਂ ਵੀ ਨਾ ਤੂੰ, ਇਹ ਤਾਂ ਮੈਂ ਪੀਰਾਂ ਦੇ ਲਈ ਰੱਖਿਆ ਹੋਇਆ ਹੈ, ਅਣਲੱਗ ਹੈ।" ਤਾਲਿਬ ਠੁਰ-ਠੁਰ ਕਰਦਾ ਬਾਹਰ ਨਿਕਲ ਗਿਆ। ਸ਼ਾਮੀਂ ਵਾਪਸ ਘਰੇ ਆਉਣ ਦੀ ਬਜਾਏ ਨੇੜਲੇ ਹੀ ਪਿੰਡ ਮੰਡੇਰਾਂ ਨੂੰ ਚਲਿਆ ਗਿਆ। ਉੱਥੇ ਮਸ਼ਹੂਰ ਗਾਇਕ ਤੁਫੈਲ ਨਿਆਜ਼ੀ ਹੋਰਾਂ ਦੇ ਟੱਬਰ ਦੇ ਨਾਲ ਉਹਨਾਂ ਦੀ ਸਾਂਝ ਸਕੀਰੀ ਸੀ। ਅਗਲੇ ਦਿਨ ਤਾਲਿਬ ਹੋਰਾਂ ਦੇ ਘਰ ਪੀਰ ਜੀ ਵੀ ਆ ਬੋੜੇ। ਤਾਲਿਬ ਦੀ ਮਾਂ ਨੂੰ ਚਾਅ ਚੜ੍ਹ ਗਿਆ। ਮੰਜੇ ਤੇ ਨਵੇਂ ਵਿਛੌਣੇ ਵਿਛਾਏ ਗਏ। ਵੰਨ ਸੁਵੰਨੇ ਪਕਵਾਨ ਤਿਆਰ ਕੀਤੇ ਗਏ। ਦਿਨ ਢਲੇ ਜਦ ਪੀਰ ਜੀ ਤੁਰਨ ਲੱਗੇ ਤਾਂ ਉਹ ਖੇਸ ਭੇਟ ਕੀਤਾ ਗਿਆ। ਪੀਰ ਜੀ ਅਜੇ ਪਿੰਡ ਦਾ ਵਸੀਵਾ ਵੀ ਨਹੀਂ ਸੀ ਟੱਪੇ ਹੋਣੇ ਕਿ ਤਾਲਿਬ ਹੋਰੀਂ ਵੀ ਘਰ ਪਰਤ ਆਏ ਸੀ। "ਕਿੱਥੇ ਮਰ ਗਿਆ ਸੀ ਤੂੰ ਕੱਲ੍ਹ ਦਾ? ਹੁਣੇ ਗਏ ਨੇ ਪੀਰ ਜੀ ਇੱਥੋਂ।" ਮਾਂ ਤਾਲਿਬ ਨੂੰ ਟੁੱਟ ਕੇ ਪੈ ਗਈ ਸੀ। "ਹੈਂ ਮਾਂ?" ਤਾਲਿਬ ਹੈਰਾਨੀ ਦੇ ਨਾਲ ਬੋਲਦਾ ਹੈ। "ਤੂੰ ਉਹ ਖੇਸ ਤਾਂ ਪੀਰ ਨੂੰ ਭੇਂਟ ਕਰ ਦਿੱਤਾ ਸੀ ਨਾ?" ਮਾਂ ਨੂੰ ਪੁੱਛਦਾ ਹੈ। "ਤੇ ਹੋਰ ਕੀ?" ਗੱਲ ਅਧੂਰੀ ਸੀ ਕਿ ਮਾਂ ਦੀ ਨਿਗਾਹ ਉਸ ਖੇਸ ਦੇ ਉੱਤੇ ਪਈ ਜਿਸ ਦੀ ਤਾਲਿਬ ਨੇ ਬੁੱਕਲ ਮਾਰੀ ਹੋਈ ਸੀ। "ਤੇਰਾ ਕੱਖ ਨਾ ਰਹੇ ਓਏ, ਤੂੰ ਦੋਹਰਾ ਪਾਪ ਕੀਤਾ ਵੇ ਤਾਲਿਬਾ, ਇੱਕ ਪੀਰ ਬਣਿਆ ਤੇ ਦੂਜਾ ਆਪਣੀ ਮਾਂ ਨੂੰ ਹੀ ਠੱਗ ਲਿਆ।" ਘੋਟਣਾ ਲੈ ਕੇ ਉਹ ਤਾਲਿਬ ਮਗਰ ਭੱਜ ਪੈਂਦੀ ਹੈ। ਕਦੇ ਸਾਡਾ ਪਿੰਡ ਚੱਠੂ ਬਲਦਾਂ ਦੀਆਂ ਟੱਲੀਆਂ ਤੇ ਹੁੱਕਿਆਂ ਦੇ ਲਈ ਮਸ਼ਹੂਰ ਹੁੰਦਾ ਸੀ। ਇਹਨਾਂ ਦੇ ਨਾਲੋਂ ਵੀ ਮਸ਼ਹੂਰ ਸਨ ਨੱਥੂ, ਛੱਜੂ ਤੇ ਤਾਲਿਬ, ਸਾਡੇ ਪਿੰਡ ਦੇ ਮੀਰਜ਼ਾਦੇ। ਮੈਂ ਬਜ਼ੁਰਗਾਂ ਦੇ ਕੋਲੋਂ ਬੜੇ ਕਿੱਸੇ ਸੁਣੇ ਨੇ ਇਹਨਾਂ ਲੋਕ ਕਲਾਕਾਰਾਂ ਦੇ। ਇੱਕ ਵਾਰ ਉਹ ਕਿਸੇ ਰਿਆਸਤੀ ਰਾਜੇ ਦੇ ਮਹਿਲਾਂ ਦੇ ਵਿੱਚ ਨਕਲਾਂ ਕਰਨ ਗਏ ਸੀ। ਖੁਸ਼ ਹੋ ਕੇ ਰਾਜੇ ਨੇ ਉਹਨਾਂ ਨੂੰ ਘੋੜਾ ਭੇਂਟ ਕਰਨ ਦਾ ਹੁਕਮ ਦਿੱਤਾ। ਅਹਿਲਕਾਰਾਂ ਨੇ ਨਕਾਰਾ ਜਿਹਾ ਘੋੜਾ ਜਿਹੜਾ ਸੀ ਦੇ ਦਿੱਤਾ, ਨਕਾਰਾ ਜਿਹਾ। ਮੀਰਜ਼ਾਦੇ ਤੁਰਨ ਲੱਗੇ ਤਾਂ ਉਹਨਾਂ ਨੇ ਰਾਜੇ ਨੂੰ ਜਿਹੜਾ ਸੀ ਮਿਲਣ ਦੀ ਇੱਛਾ ਜ਼ਾਹਰ ਕਰ ਦਿੱਤੀ ਕਿ ਅਸੀਂ ਰਾਜੇ ਨੂੰ ਮਿਲ ਕੇ ਜਾਵਾਂਗੇ। ਖਿੜਕੀ ਦੇ ਵਿੱਚ ਬੈਠੇ ਰਾਜੇ ਨੇ ਮੀਰਜ਼ਾਦਿਆਂ ਦੀਆਂ ਦੁਆਵਾਂ ਸੁਣੀਆਂ। ਖੱਚਰਾਂ ਤੇ ਸਮਾਨ ਲੱਦੀ ਉਹ ਜਾ ਰਹੇ ਨੇ। ਇਨਾਮ ਦੇ ਵਿੱਚ ਮਿਲੇ ਘੋੜੇ ਦੇ ਗਲ ਦੇ ਵਿੱਚ ਘੜਾ ਲਮਕ ਰਿਹਾ ਸੀ। ਰਾਜਾ ਡਾਢਾ ਹੈਰਾਨ ਹੋਇਆ ਤੇ ਇਸ ਦੀ ਵਜ੍ਹਾ ਪੁੱਛਣ ਲੱਗ ਗਿਆ ਵੀ ਇਹ ਕਾਹਤੋਂ ਟੰਗਿਆ ਹੋਇਆ ਹੈ? ਕੋਈ ਖਾਸ ਗੱਲ ਨਹੀਂ ਹੈ ਜੀ, ਕਹਿੰਦਾ, ਹਜ਼ੂਰ ਮਾਈ ਬਾਪ, ਪਿੱਛਾ ਬੜਾ ਭਾਰੀ ਏ ਨਾ ਇਸ ਘੋੜੇ ਦਾ, ਤਾਂ ਕਰਕੇ ਕਿਤੇ ਉੱਲਰ ਨਾ ਜਾਵੇ, ਸੋ ਦਾਬੂ ਕੀਤਾ ਹੋਇਆ ਇਹਨੂੰ। ਹੱਥ ਜੋੜਦਿਆਂ ਨੱਥੂ ਬੋਲਿਆ ਸੀ। ਫਿਰ ਕੀ ਸੀ, ਅਹਿਲਕਾਰਾਂ ਦੀ ਸ਼ਾਮਤ ਆ ਗਈ ਸੀ।
ਮੀਰਜ਼ਾਦਿਆਂ ਨੂੰ ਵਧੀਆ ਘੋੜਾ ਦੇ ਕੇ ਤੋਰਿਆ ਗਿਆ ਸੀ ਨਾ। ਉਹ ਨਕਲਾਂ ਕਰਕੇ ਪਿੰਡ ਮੁੜਦੇ ਤਾਂ ਜੱਟੀਆਂ ਦੇ ਕੋਲੋਂ ਦੇਸੀ ਘਿਓ ਖਰੀਦ ਲੈਂਦੇ ਸੀ। ਕਈ ਕਈ ਦਿਨ ਤੜਕਿਆਂ ਦੀ ਖੁਸ਼ਬੂ ਪੂਰੇ ਪਿੰਡ ਦੇ ਵਿੱਚ ਫਿਜ਼ਾ ਦੇ ਵਿੱਚ ਘੁਲੀ ਮਿਲੀ ਰਹਿੰਦੀ ਸੀ। ਬਿਨਾਂ ਸ਼ੱਕ ਗਰੀਬ ਸ਼ਹਿਨਸ਼ਾਹ ਸਨ ਨਾ ਉਹ ਲੋਕ। ਇੱਕ ਵਾਰ ਕਿਸੇ ਨੇ ਨੱਥੂ ਦੇ ਕੋਲੋਂ ਪੁੱਛਿਆ, ਐਡੀ ਕਮਾਈ ਕਰਦੇ ਹੋ ਤੁਸੀਂ, ਰਹਿੰਦੇ ਤੁਸੀਂ ਕੱਚੇ ਢਾਰਿਆਂ ਦੇ ਅੰਦਰ ਹੋ, ਤੁਹਾਡੀ ਕਮਾਈ ਕੌਣ ਖਾਈ ਜਾਂਦਾ ਫਿਰ? ਨੱਥੂ ਘਰੋਂ ਹਾਂਡੀ ਚੁੱਕ ਲਿਆਇਆ ਤੇ ਉਸ ਨੂੰ ਸਿਰ ਤੋਂ ਉੱਪਰ ਚੁੱਕਦਿਆਂ ਬੋਲਿਆ, ਬਸ ਇਹ ਹਾਂਡੀ ਹੀ ਖਾਈ ਜਾਂਦੀ ਹੈ ਸਰਦਾਰੋ, ਹੋਰ ਕਿਹਨੇ ਖਾਣਾ ਹੈ? ਵਿਹਲੇ ਵਕਤ ਦੇ ਵਿੱਚ ਉਹ ਆਪਣੇ ਪਿੰਡ ਅੰਦਰ ਹੀ ਜਿਹੜਾ ਪਿੜ ਬੰਨ੍ਹ ਲੈਂਦੇ ਸੀ। ਇੱਕ ਵਾਰ ਅਚਾਨਕ ਇੱਕ ਅੱਖੜ ਜਿਹੇ ਬੰਦੇ ਦੀ ਲਲਕਾਰ ਦੇ ਨਾਲ ਸੁੰਨ ਪਸਰ ਗਈ ਸੀ। ਮੀਰਜ਼ਾਦਿਆਂ ਦੇ ਵੱਲ ਨੂੰ ਜਿਹੜਾ ਸੀ ਡਾਂਗ ਉਲਾਰਦਿਆਂ ਉਹ ਗਰਜਿਆ ਸੀ, ਬੰਦ ਕਰੋ ਓਏ ਇਹ ਸਭ ਕੁਝ। ਪਿੰਡ ਦੇ ਕੁਝ ਗੱਭਰੂ ਉਸ ਅੜਬ ਨੂੰ ਕਾਬੂ ਕਰਨ ਦੇ ਲਈ ਗੁੱਸੇ ਦੇ ਵਿੱਚ ਉੱਠ ਖੜੋਏ ਤਾਂ ਪਿੜ ਦੇ ਵਿੱਚ ਖੜ੍ਹਾ ਛੱਜੂ ਹੱਥ ਜੋੜਦਿਆਂ ਉੱਚੀ ਆਵਾਜ਼ ਦੇ ਵਿੱਚ ਬੋਲਿਆ, ਮਾਰਿਓ ਨਾ ਜੀ, ਮਾਰਿਓ ਨਾ ਸਰਦਾਰੋ, ਇਹ ਤੁਹਾਡਾ ਯਾਰ ਤਾਲਬ ਹੀ ਤਾਂ ਹੈ। ਨਕਲੀ ਦਾੜ੍ਹੀ ਮੁੱਛਾਂ, ਸਲਵਾਰ ਕਮੀਜ਼ ਤੇ ਕੁੱਲੇ ਵਾਲੀ ਪੱਗ, ਇੱਕ ਵਾਰ ਘੋੜੀ ਤੇ ਸਵਾਰ ਹੋ ਕੇ ਉਹ ਥਾਣੇਦਾਰ ਦੇ ਭੇਸ ਦੇ ਵਿੱਚ ਪਿੰਡ ਆਇਆ ਸੀ। ਖੈਰੂ ਚੌਕੀਦਾਰ ਵੀ ਉਸ ਨੂੰ ਪਛਾਣ ਨਹੀਂ ਸੀ ਸਕਿਆ। ਉਸ ਨੂੰ ਦੀਵਾਨਖਾਨੇ ਦੇ ਵਿੱਚ ਬਿਠਾ ਉਹ ਪਿੰਡ ਦੇ ਮੋਹਤਬਾਰਾਂ ਨੂੰ ਸੱਦ ਲਿਆਇਆ। ਉਹ ਆਏ ਤਾਂ ਹੱਥ ਜੋੜ ਕੇ ਪਹਿਲਾਂ ਸੇਵਾ ਪਾਣੀ ਤੇ ਫਿਰ ਆਪਣਾ ਕਸੂਰ ਪੁੱਛਣ ਲੱਗ ਪਏ। ਥਾਣੇਦਾਰ ਇੱਕ ਇੱਕ ਕਰਕੇ ਉਹਨਾਂ ਦੇ ਦੋਸ਼ ਗਿਣਾਉਣ ਲੱਗ ਪਿਆ ਤੇ ਉਹ ਅੰਦਰੋਂ ਬਾਹਰੋਂ ਕੰਬਣ ਲੱਗ ਪਏ। ਜੇ ਤੁਸੀਂ ਚਾਹੁੰਦੇ ਹੋ ਨਾ ਕਿ ਗੱਲ ਸ਼ਹਿਰ ਤੱਕ ਨਾ ਜਾਵੇ ਤਾਂ 5-5 ਕਿਲੋ ਆਟਾ ਦੇ ਦਿਓ, 2-2 ਕਿਲੋ ਘਿਓ ਅੱਜ ਸ਼ਾਮੀਂ ਨੱਥੂ ਦੇ ਘਰ ਪਹੁੰਚਾ ਦਿਓ ਓਏ। ਦੱਸੋ ਭਾਈ, ਥਾਣੇਦਾਰ ਨੇ ਆਟਾ ਦਾਲ ਕੀ ਕਰਨੀ ਹੈ? ਤੇ ਇਹ ਕਹਿੰਦਿਆਂ ਜਦ ਤਾਲਿਬ ਹੱਸਿਆ ਨਾ ਤਾਂ ਸ਼ਰਮਿੰਦਾ ਹੋਏ ਸਰਦਾਰ ਉਸ ਨੂੰ ਗਾਲਾਂ ਕੱਢਦੇ ਹੋਏ ਘਰਾਂ ਵੱਲ ਨੂੰ ਮੁੜ ਗਏ। ਬਾਬਾ ਹੀਰਾ ਸਿੰਘ ਦੀ ਕੁਟੀਆ ਪਿੰਡ ਤੋਂ ਬਾਹਰ ਵੱਲ ਸੀ। ਉਹਨਾਂ ਦੇ ਵੈਰਾਗ ਦੀ ਕਹਾਣੀ ਵੀ ਬੜੀ ਅਨੋਖੀ ਹੈ। ਵਿਸਾਖ ਦੇ ਦਿਨ ਨੇ, ਉਹ ਕਣਕ ਵੱਢ ਰਹੇ ਸਨ। ਪਿੰਡੋਂ ਸੁਨੇਹਾ ਆਇਆ, ਉਹਨਾਂ ਦੇ ਦੋਵੇਂ ਪੁੱਤਰ ਛੱਪੜ ਦੇ ਵਿੱਚ ਡੁੱਬ ਕੇ ਮਰ ਗਏ ਸਨ। ਉਹਨਾਂ ਦਾਤੀ ਛੱਡ ਦਿੱਤੀ, ਮੁੜ ਉਹ ਕਦੇ ਘਰ ਨਹੀਂ ਸੀ ਗਏ। ਉੱਥੇ ਹੀ ਕੁਟੀਆ ਪਾ ਲਈ ਤੇ ਦਿਨ ਰਾਤ ਬੰਦਗੀ ਕਰਨ ਲੱਗ ਪਏ। ਇਸ ਵਾਰ ਤਾਲਿਬ ਫਕੀਰ ਦੇ ਭੇਸ ਦੇ ਵਿੱਚ ਉਹਨਾਂ ਦੇ ਕੋਲ ਜਾ ਪਹੁੰਚਿਆ ਸੀ। ਲੰਘ ਆ ਫਕੀਰਾ, ਲੰਘ ਆ, ਅੰਦਰੋਂ ਆਵਾਜ਼ ਆਈ। ਅੰਦਰ ਜਾ ਕੇ ਵੇਖਿਆ ਕਿ ਅੱਖਾਂ ਮੁੱਧੀ ਉਹ ਆਪਣੇ ਅੰਦਰ ਡੁੱਬੇ ਹੋਏ ਸਨ। ਠੰਡ ਦੇ ਨਾਲ ਠੁਰ ਠੁਰ ਕਰਨ ਦੀ ਅਦਾਕਾਰੀ ਕਰਦਿਆਂ ਉਸਨੇ ਕਿਸੇ ਲੋਈ ਕੰਬਲੀ ਲਈ ਵਾਸਤਾ ਪਾਇਆ ਸੀ। ਉਹ ਟੰਗੀ ਹੋਈ ਹੈ ਭਗਤਾ, ਲੈ ਜਾ ਉਹ। ਤਾਲਿਬ ਖਿੜ ਗਿਆ। ਕੰਬਲੀ ਦੇ ਵੱਲ ਨਾਲੋਂ ਵੱਡੀ ਖੁਸ਼ੀ ਇਸ ਗੱਲ ਦੀ ਸੀ ਕਿ ਇਸ ਵਾਰ ਉਸਨੇ ਉਸ ਸ਼ਖਸ ਨੂੰ ਧੋਖਾ ਦਿੱਤਾ ਸੀ ਜਿਸ ਨੂੰ ਸਾਰਾ ਪਿੰਡ ਰੱਬੀ ਰੂਪ ਸਮਝਦਾ ਸੀ। ਉਹ ਚਾਅ ਜਿਹੇ ਦੇ ਵਿੱਚ ਕੰਬਲੀ ਚੁੱਕ ਕੇ ਤੁਰਨ ਲੱਗਿਆ ਤੇ ਬਾਬਾ ਜੀ ਬੋਲ ਪਏ ਸਨ, "ਬੂਹਾ ਪਹਿਲਾਂ ਵਾਂਗ ਹੀ ਭੇੜਦਾ ਜਾਈਂ ਤਾਲਿਬ ਪੁੱਤਰਾ।" ਕੰਬਲੀ ਹੱਥੋਂ ਡਿੱਗ ਗਈ। ਸੰਤਾਂ ਦੇ ਪੈਰੀਂ ਪੈ ਕੇ ਲੱਗਾ ਮਾਫ਼ੀਆਂ ਮੰਗਣ। "ਭਗਤਾ ਚੁੱਕ ਲੈ, ਭਗਤਾ ਚੁੱਕ ਲੈ ਕੰਬਲੀ, ਇਹ ਕੰਬਲੀ ਮੈਂ ਤੇਰੇ ਲਈ ਹੀ ਰੱਖੀ ਸੀ।" ਉਵੇਂ ਅੱਖਾਂ ਮੁੱਦੀ ਉਹ ਬਿੰਦ-ਬਿੰਦ ਮੁਸਕਰਾਉਂਦੇ ਬੋਲੇ ਸਨ। ਤਾਲਿਬ ਉਸ ਦਿਨ ਪਿੰਡ ਦੀ ਜੂਹ ਅੰਦਰ ਮੁੜ ਕਦੇ ਵੀ ਭੇਸ ਨਾ ਬਦਲਣ ਦੀ ਸਹੁੰ ਖਾ ਕੇ ਹੀ ਘਰ ਵੜਿਆ ਸੀ। ਛੇਤੀ ਮਗਰੋਂ ਸੰਨ 47 ਆ ਗਿਆ। ਮੋਹਤਬਰ ਬੰਦਿਆਂ ਨੇ ਮੀਰਜ਼ਾਦਿਆਂ ਨੂੰ ਬੜਾ ਰੋਕਿਆ। ਹੋਰਨਾਂ ਪਿੰਡਾਂ ਦੇ ਵਿੱਚੋਂ ਆਉਂਦੀਆਂ ਕਤਲੋ-ਗਾਰਤ ਦੀਆਂ ਖ਼ਬਰਾਂ ਨੇ ਉਹਨਾਂ ਨੂੰ ਡਰਾ ਛੱਡਿਆ ਸੀ। ਆਖ਼ਰ ਉਹਨਾਂ ਵੀ ਪਿੰਡ ਛੱਡਣ ਦਾ ਫੈਸਲਾ ਕਰ ਲਿਆ। ਪਿੰਡ ਦੇ ਮੋਹਤਬਰ ਬੰਦੇ ਗੱਡਿਆਂ ਦੇ ਉੱਤੇ ਸਮਾਨ ਲੱਦ ਉਹਨਾਂ ਨੂੰ ਕਮਾਲਪੁਰ ਦੇ ਕੈਂਪ ਤੱਕ ਛੱਡ ਆਏ ਤੇ ਮਹੀਨਾ ਭਰ ਰਾਸ਼ਨ ਵੀ ਪਹੁੰਚਾਉਂਦੇ ਰਹੇ। ਕਾਫ਼ਲਾ ਅਗਲੇ ਪੜਾਅ ਵੱਲ ਨੂੰ ਤੁਰਿਆ ਤਾਂ ਉਹਨਾਂ ਨੂੰ ਫਿਰ ਆਪਣੇ ਪਿੰਡ ਵਿੱਚੋਂ ਦੀ ਲੰਘਣਾ ਪੈ ਗਿਆ। ਉਦਾਸ ਚਿਹਰੇ, ਵੀਰਾਨ ਅੱਖਾਂ ਤੇ ਉਜੜੀਆਂ ਹੋਈਆਂ ਦੇਹਾਂ, ਦੁਨੀਆ ਨੂੰ ਹਸਾਉਣ ਵਾਲੇ ਉਹ ਬੇਜੋੜ ਕਲਾਕਾਰ ਵੀ ਉਸ ਭੀੜ ਦਾ ਹਿੱਸਾ ਸਨ, ਜੋ ਥੱਕੀਆਂ ਤੋਰਾਂ ਦੇ ਨਾਲ ਅਣਚਾਹੀ ਮੰਜ਼ਿਲ ਵੱਲ ਤੁਰੀ ਜਾ ਰਹੇ ਸੀ। ਉਹਨਾਂ ਨੂੰ ਵੇਖਣ ਦੇ ਲਈ ਜੁੜੀ ਪਿੰਡ ਵਾਲਿਆਂ ਦੀ ਭੀੜ ਵਿੱਚ ਮੇਰੇ ਤਾਇਆ ਜੀ ਵੀ ਸਨ, ਜੋ ਅੱਜ ਲਾਹੌਰ ਸ਼ਹਿਰ ਅੰਦਰ ਬੈਠੇ ਬੇਸਬਰੀ ਦੇ ਨਾਲ ਉਹਨਾਂ ਮੀਰਜ਼ਾਦਿਆਂ ਦੀ ਉਡੀਕ ਕਰ ਰਹੇ ਨੇ। ਪੰਜਾਬ ਦੀ ਹਿੱਕ ਤੇ ਉੱਕਰੀ ਲਕੀਰ ਤੇ ਤਾਇਨਾਤ ਸਨ ਉਹ। ਸਰਹੱਦ ਦੇ ਨਿੱਕੇ-ਮੋਟੇ ਮਸਲਿਆਂ ਨੂੰ ਸਮਝਣ, ਸਮਝਾਉਣ ਤੇ ਸੁਲਝਾਉਣ ਦੇ ਲਈ ਦੋਵਾਂ ਮੁਲਕਾਂ ਦੇ ਅਫ਼ਸਰ ਕਦੇ ਅੰਮ੍ਰਿਤਸਰ ਤੇ ਕਦੇ ਲਾਹੌਰ ਦੇ ਵਿੱਚ ਮੁਲਾਕਾਤ ਰੱਖਦੇ। ਉਹਨਾਂ ਨੇ ਪਾਕਿਸਤਾਨ ਅਫ਼ਸਰਾਂ ਅੱਗੇ ਗੁਜ਼ਾਰਿਸ਼ ਕੀਤੀ ਸੀ ਕਿ ਉਹ ਆਪਣੇ ਪਿੰਡ ਦੇ ਕਲਾਕਾਰਾਂ ਨੂੰ ਮਿਲਣਾ ਚਾਹੁੰਦੇ ਨੇ। ਕੋਈ 15 ਵਰ੍ਹਿਆਂ ਬਾਅਦ ਅੱਜ ਉਹਨਾਂ ਦੇ ਨਾਲ ਮੁਲਾਕਾਤ ਦਾ ਸਬੱਬ ਬਣਿਆ ਸੀ। ਪਹਿਲਾਂ ਉਹ ਪੈਰਾਂ ਤੇ ਝੁਕੇ, ਫਿਰ ਜੱਫੀਆਂ ਪਾ ਪਾ ਕੇ ਮਿਲੇ। ਹੰਝੂਆਂ ਦੀਆਂ ਝੜੀਆਂ ਲਗਾ ਦਿੱਤੀਆਂ ਸੀ ਉਹਨਾਂ। ਪਿੰਡ ਦੇ ਕੱਲੇ-ਕੱਲੇ ਜੀਅ ਦਾ ਹਾਲ ਪੁੱਛਿਆ। ਜਦੋਂ ਕਿਸੇ ਲਾਣੇ ਦੀ ਚੜ੍ਹਤ ਵਾਲੀ ਗੱਲ ਸੁਣਦੇ ਤਾਂ ਸੋਹਣੇ ਅੱਲਾ ਦਾ ਸ਼ੁਕਰਾਨਾ ਕਰਨ ਲੱਗ ਜਾਂਦੇ। ਜਦੋਂ ਕਿਸੇ ਦੀ ਮੌਤ ਦੇ ਬਾਰੇ ਸੁਣਦੇ ਤਾਂ ਉਹਨਾਂ ਦੇ ਧੁਰ ਅੰਦਰੋਂ ਹੂਕਾਂ ਨਿਕਲਦੀਆਂ। ਉਹਨਾਂ ਦੀਆਂ ਗੱਲਾਂ ਤੇ ਵਿਹਾਰ ਨੇ ਇਹ ਸਾਬਤ ਕਰ ਛੱਡਿਆ ਸੀ ਕਿ ਉਹਨਾਂ ਦੇ ਸਿਰਫ਼ ਕਲਬੂਤ ਹੀ ਡਿਜਕੋਟ ਵੱਸਦੇ ਸਨ, ਰੂਹਾਂ ਤਾਂ ਉਹ ਆਪਣੇ ਪਿੰਡ ਦੀਆਂ ਗਲੀਆਂ ਦੇ ਵਿੱਚ ਹੀ ਭੁੱਲ ਆਏ ਸੀ। ਉਹਨਾਂ ਦੇ ਖਸਤਾ ਹਾਲਤ ਕੱਪੜੇ ਤੇ ਉਜੜੀਆਂ ਸੂਰਤਾਂ ਇਸ ਗੱਲ ਦਾ ਸਬੂਤ ਸਨ ਕਿ ਲੱਖਾਂ ਹੋਰਨਾਂ ਵਾਂਗ ਉਹਨਾਂ ਨੂੰ ਵੀ ਇਹ ਆਜ਼ਾਦੀ ਤੇ ਨਵਾਂ ਦੇਸ਼ ਬੜੇ ਮਹਿੰਗੇ ਭਾਅ ਦੇ ਵਿੱਚ ਪਏ ਸਨ।
ਸਰਦਾਰ ਸਾਹਿਬ, ਬੇਬੇ ਨੂੰ ਦੱਸਿਆ ਤਾਂ ਉਹ ਕਹਿਣ ਲੱਗੀ, ਮੇਰੀਆਂ ਦੁਆਵਾਂ ਨੇ ਬਣਾਇਆ ਅੰਗਦ ਸੂਹ ਨੂੰ ਅਫ਼ਸਰ। ਕਾਫ਼ਲੇ ਦੇ ਵਿੱਚ ਤੁਰੀ ਆਉਂਦੀ ਨੂੰ ਤੁਸੀਂ ਮਿੱਠਾ ਪਾਣੀ ਜੂੰ ਪਿਲਾਇਆ ਸੀ ਤੇ ਚੁੰਨੀ ਦੇ ਲੜ ਕੁਝ ਰੁਪਏ ਵੀ ਤਾਂ ਬੰਨ੍ਹ ਦਿੱਤੇ ਸਨ, ਨੋਨਾ ਬੋਲਿਆ ਸੀ। ਦੁਆਵਾਂ ਦੇ ਕੇ ਵਿਛੜਨ ਲੱਗੇ ਤਾਂ ਲਹਿੰਦੇ ਪਾਸੇ ਵਾਲੇ ਅਫ਼ਸਰ ਕਹਿਣ ਲੱਗੇ, ਸਰਦਾਰ ਸਾਹਿਬ, ਸਿਫ਼ਤਾਂ ਤਾਂ ਤੁਸੀਂ ਬੜੀਆਂ ਪਏ ਕਰਦੇ ਸੋ, ਪਰ ਤੁਹਾਡੇ ਕਲਾਕਾਰਾਂ ਨੇ ਕੋਈ ਰੰਗ ਸ਼ੰਗ ਤਾਂ ਵਿਖਾਇਆ ਈ ਨਹੀਂ। ਤਾਇਆ ਜੀ ਚੁੱਪ ਰਹੇ। ਉਹ ਮੌਕੇ ਦੀ ਨਜ਼ਾਕਤ ਨੂੰ ਪਛਾਣਦੇ ਸਨ। ਇੱਕੋ ਪਿੰਡ ਦੇ ਜਾਏ ਹਮੇਸ਼ਾ ਹਮੇਸ਼ਾ ਲਈ ਵਿਛੜ ਗਏ ਸਨ। ਰੱਬ ਸਬੱਬੀ ਅੱਜ ਵਰ੍ਹਿਆਂ ਬਾਅਦ ਮੇਲਾ ਹੋਇਆ ਸੀ ਉਹਨਾਂ ਦਾ। ਉਹਨਾਂ ਦੇ ਮਨ ਮਸਤਕ ਤੇ ਸੰਘਣੀ ਉਦਾਸੀ ਛਾਈ ਪਈ ਸੀ। ਤਾਇਆ ਜੀ ਤਾਂ ਚੁੱਪ ਰਹੇ, ਪਰ ਆਪਣੇ ਗਿਰਾਈਂ ਦੀ ਲਾਜ ਰੱਖਦਿਆਂ ਉਹਨਾਂ ਅੱਖੀਆਂ ਪੂੰਝ ਲਈਆਂ। ਉਹਨਾਂ ਕੋਲ ਕੋਈ ਸਾਜ਼ੋ ਸਮਾਨ ਤਾਂ ਨਹੀਂ ਸੀ। ਉਹਨਾਂ ਫਿਰ ਵੀ ਪਿੜ ਬੰਨ੍ਹ ਲਿਆ ਤੇ ਰੰਗ ਬੰਨ੍ਹਣ ਦੀ ਕੋਸ਼ਿਸ਼ ਦੇ ਵਿੱਚ ਲੱਗ ਗਏ। "ਓਏ ਤਾਲਿਬਾ, ਲਾਹੌਰ ਸ਼ਹਿਰ ਦੇ ਵਿੱਚ ਇਹ ਨੂਰ ਕਾਹਦਾ ਕਾਹਦਾ ਬਿਖਰਿਆ ਪਿਆ ਏ?" ਉਹ ਪੁੱਛਦਾ ਏ, "ਓਏ ਤਾਲਿਬਾ, ਲਾਹੌਰ ਦੇ ਵਿੱਚ ਇਹ ਨੂਰ ਕਾਹਦਾ ਬਿਖਰਿਆ ਪਿਆ ਏ ਅੱਜ ਓਏ? ਇਹ ਚਾਨਣੇ ਦਾ ਛੱਟਾ ਕਿਉਂ ਆਇਆ ਪਿਆ ਓਏ ਅੱਜ ਚਾਰ ਚੁਫੇਰੇ ਓਏ? ਇਹ ਰੋਸ਼ਨੀਆਂ ਦਾ ਮੀਂਹ ਕਿਉਂ ਵਰ੍ਹਦਾ ਪਿਆ ਏ ਅੱਜ ਦੂਰ ਦੂਰ ਤੱਕ?" ਰੋਡੂ ਕਾਵਿਕ ਲਹਿਜੇ ਦੇ ਵਿੱਚ ਬੋਲੀ ਗਿਆ ਸੀ। "ਦੇਖ, ਦੇਖ ਓਏ ਤਾਲਿਬਾ, ਅੱਜ ਵਾ ਵੀ ਕੇਡੀ, ਯਾਨੀ ਕਿ ਹਵਾ ਵੀ ਕਿੱਡੀ ਸੋਹਣੀ ਪਈ ਰੁਮਕਦੀ ਏ ਓਏ, ਕੇਡੀ ਖੁਸ਼ਬੂ ਘੁਲੀ ਪਈ ਏ ਫਿਜ਼ਾਵਾਂ ਦੇ ਅੰਦਰ। ਅੱਜ ਹੋ ਕੀ ਗਿਆ ਓਏ ਇਸ ਲਾਹੌਰ ਸ਼ਹਿਰ ਦੇ ਅੰਦਰ? ਸਭ ਕੁਝ ਐਡਾ ਸੋਹਣਾ ਸੋਹਣਾ ਕਿਉਂ ਹੋਇਆ ਪਿਆ ਏ ਅੱਜ ਓਏ?" ਡੋਡੀ ਨੇ ਉਸੇ ਅੰਦਾਜ਼ ਦੇ ਵਿੱਚ ਆਪਣੀ ਗੱਲ ਕਹੀ ਸੀ। "ਓਏ ਮੂਰਖੋ, ਓਏ ਅੰਨ੍ਹੀ ਦਿਓ, ਤੁਹਾਨੂੰ ਖ਼ਬਰ ਈ ਨਹੀਂ ਕੋਈ ਓਏ ਅਨਪੜ੍ਹੋ," ਤਾਲਿਬ ਲਾਹਨਤ ਪਾਉਂਦਿਆਂ ਬੋਲਿਆ ਸੀ। "ਕਿਹੜੀ ਖ਼ਬਰ?" ਤਾਲਬ ਦੇ ਦੁਆਲੇ ਇਕੱਠੇ ਹੁੰਦਿਆਂ ਥੋੜ੍ਹਾ ਝੁਕ ਕੇ ਹੈਰਾਨੀ ਦੇ ਨਾਲ ਇੱਕੋ ਆਵਾਜ਼ ਦੇ ਵਿੱਚ ਪੁੱਛਿਆ ਸੀ ਉਹਨਾਂ। "ਓਏ, ਅੱਜ ਸ਼ਹਿਰ ਲਾਹੌਰ 'ਚ ਸਾਡੇ ਸਰਦਾਰ ਆਏ ਹੋਏ ਨੇ," ਤਾਲਬ ਨੇ ਤਾੜੀ ਮਾਰ ਕੇ ਹੱਸਦਿਆਂ ਹੱਥ ਫੈਲਾ ਦਿੱਤੇ ਸਨ। "ਓਏ ਬੱਲੇ, ਓਏ ਬੱਲੇ, ਸਦਕੇ ਜਾਵਾਂ ਤੇਰੇ ਸਰਦਾਰਾਂ ਦੇ, ਪਰ ਇਹ ਆਏ ਕਿਹੜੇ ਪਿੰਡੋਂ ਨੇ?" ਇਹ ਸਵਾਲ ਰੋਡੂ ਨੇ ਕੀਤਾ ਸੀ। "ਇਹ ਦੁਨੀਆ ਦੇ ਸਭ ਨਾਲੋਂ ਸੋਹਣੇ ਪਿੰਡੋਂ ਆਏ ਨੇ, ਰੇਤਾ ਫੱਕਣਿਓਂ," ਤਾਲਿਬ ਨੇ ਖਿੜਦੇ ਹੋਏ ਜਵਾਬ ਦਿੱਤਾ ਸੀ। "ਨਹੀਂ ਰੀਸਾਂ ਤੇਰੇ ਸਰਦਾਰਾਂ ਦੀਆਂ, ਪਰ ਇਹ ਆਏ ਕਿੱਥੋਂ ਨੇ ਹੁਣ?" ਨੋਨਾ ਬੋਲਿਆ ਸੀ। "ਇਹ ਉਸੇ ਪੰਜਾਬੋਂ ਆਏ ਨੇ ਜਿੱਥੋਂ ਸੂਰਜ ਚੜ੍ਹਦਾ ਏ," ਤਾਲਿਬ ਨੇ ਜਵਾਬ ਦਿੱਤਾ ਸੀ। "ਜੁਗ ਜੁਗ ਜਿਊਣ ਤੇਰੇ ਸਰਦਾਰ, ਪਰ ਕੋਈ ਥਾਂ ਟਿਕਾਣਾ ਤਾਂ ਹੋਊ ਇਹਨਾਂ ਦਾ?"
ਡੋਡੇ ਨੇ ਜਿਹੜਾ ਸਵਾਲ ਕਰ ਦਿੱਤਾ, "ਇਹ ਉਸ ਸ਼ਹਿਰੋਂ ਆਏ ਨੇ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਨਾਲੋਂ ਹੁਸ਼ਿਆਰ ਐ ਓਏ ਮੂਰਖੋ।" ਤਾਲਿਬ ਨੇ ਥੋੜ੍ਹਾ ਖਿਝਦੇ ਹੋਏ ਜਵਾਬ ਦਿੱਤਾ ਸੀ। "ਸੋਹਣਾ ਅੱਲਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਫਿਰ ਵੀ ਪਤਾ ਤਾਂ ਲੱਗੇ ਕਿ ਉੱਥੇ ਕਿਹੜਾ ਪਿੰਡ ਐ ਇਹਨਾਂ ਭਾਗਾਂ ਵਾਲੇ ਸਰਦਾਰਾਂ ਦਾ?" ਇਸ ਵਾਰ ਤੋਤੀ ਨੇ ਜਿਹੜਾ ਸੀ ਪੁੱਛਿਆ ਸੀ। "ਓਏ, ਉਸ ਸੋਹਣੇ ਪਿੰਡ ਦਾ ਨਾਂ ਹੈ," ਤਾਲਿਬ ਨੇ ਗੱਲ ਸ਼ੁਰੂ ਕੀਤੀ ਤਾਂ ਸਾਰਿਆਂ ਨੇ ਕੰਨ ਉਸਦੇ ਮੂੰਹ ਦੇ ਨਾਲ ਜੋੜ ਦਿੱਤੇ। "ਸਿੰਗੜੀ ਵਾਲਾ।" ਸਿੰਗੜੀ ਵਾਲਾ ਪਿੰਡ ਦਾ ਨਾਂ ਲੈਂਦਿਆਂ ਤਾਲਿਬ ਦੀ ਹੂਕ ਨਿਕਲ ਗਈ ਸੀ। ਸਾਰੀ ਟੋਲੀ ਭੁੱਬੀ ਰੋਣ ਲੱਗ ਪਈ ਸੀ। ਕਿਸੇ ਕੋਲੋਂ ਮੁੜ ਕੋਈ ਗੱਲ ਨਹੀਂ ਸੀ ਹੋਈ। ਉਹ ਰੋਂਦੇ ਰੋਂਦੇ ਵਿਦਾ ਹੋ ਗਏ ਸਨ। ਅੱਥਰੂ ਲੁਕਾਉਣ ਦੇ ਲਈ ਤਾਇਆ ਜੀ ਨੇ ਵੀ ਚਿਹਰਾ ਬਾਹਵਾਂ ਦੇ ਵਿੱਚ ਲੁਕੋ ਲਿਆ ਤੇ ਕੁਰਸੀਆਂ ਤੇ ਬੈਠੇ ਬਾਕੀ ਅਫਸਰ ਵੀ ਕੁਝ ਵਕਤ ਦੇ ਲਈ ਬੁੱਤ ਜਿਹੇ ਹੋ ਕੇ ਰਹਿ ਗਏ ਸੀ। ਜੀ ਦੋਸਤੋ, ਇਹ ਸੀ ਜੀ ਕਹਾਣੀ "ਮੇਰੇ ਪਿੰਡ ਦੇ ਮੀਰਜ਼ਾਦੇ", Sanwal Dhami ਜੀ ਦੀ ਕਲਮ ਦੇ ਵਿੱਚੋਂ। ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ ਦੁਆਬਾ ਰੇਡੀਓ ਦਾ ਮੰਚ।